ਅੱਜ ਸਾਡੀ ਸ਼ਿਮਲਾ ਮਿਰਚ ਲੱਗੀ ਨੂੰ ਤਕਰੀਬਨ 9 ਦਿਨ ਹੋ ਚੁੱਕੇ ਆ ਤੇ ਲਗਾਤਾਰ ਬਾਰਿਸ਼ਾਂ ਹੋਣ ਕਰਕੇ ਖੇਤ ਕਾਫੀ ਗਿੱਲੇ ਨੇ, ਵੈਟਿੰਗ ਸਟੇਜ ਦੇ ਵਿੱਚ ਨੇ, ਜਿਹਦੇ ਕਰਕੇ Damping off ਦੀ ਸਮੱਸਿਆ ਆ ਰਹੀ ਹੈ। ਇਸ ਦੀ ਰੋਕਥਾਮ ਦੇ ਲਈ ਆਪਾਂ ਪਹਿਲੀ ਡਰਿੰਚ ਐਲੀਏਟ ਤੇ ਹਿਊਮਿਕ ਐਸਿਡ ਦੀ ਅੱਜ ਆਪਾਂ ਕਰ ਰਹੇ ਹਾਂ। ਐਲੀਏਟ ਇੱਕ ਸਿਸਟੈਮਿਕ ਫੰਗੀਸਾਈਡ ਹੈ। ਇਹਦੇ ਵਿੱਚ ਫੋਸਟੇਲ ਐਲੂਮੀਨੀਅਮ 80% WP form ਦੇ ਵਿੱਚ ਹੁੰਦਾ ਹੈ, ਵੈਟੇਬਲ ਪਾਊਡਰ ਫਾਰਮ ਦੇ ਵਿੱਚ ਹੁੰਦਾ ਹੈ ਤੇ ਪਾਣੀ ਦੇ ਵਿੱਚ ਘੁਲਣਸ਼ੀਲ ਹੈ। ਇਹਨੂੰ ਆਪਾਂ ਡਰਿੰਚ ਵੀ ਕਰ ਸਕਦੇ ਹਾਂ ਤੇ ਫੋਲੀਅਰ ਐਪਲੀਕੇਸ਼ਨ ਦੇ ਨਾਲ ਸਪਰੇਅ ਵੀ ਕਰ ਸਕਦੇ ਹਾਂ। 2 ਗ੍ਰਾਮ ਪਰ ਲੀਟਰ ਦੇ ਹਿਸਾਬ ਦੇ ਨਾਲ ਆਪਾਂ ਇਹਦੀ ਡੋਜ਼ ਰੱਖਦੇ ਹਾਂ ਤੇ ਇਹ ਸਾਨੂੰ damping off, root rot, collar rot ਤੇ ਡਾਊਨੀ ਮਿਲਡਿਊ ਵਰਗੀਆਂ ਬਿਮਾਰੀਆਂ ਤੋਂ ਬਚਾਉਂਦਾ ਹੈ। ਇਹ ਫੰਗੀਸਾਈਡ ਜ਼ਾਈਲਮ ਤੇ ਫਲੋਇਮ, ਜੋ ਪਲਾਂਟ ਦਾ ਨਿਊਟ੍ਰੀਐਂਟ ਅਪਟੇਕ ਸਿਸਟਮ ਹੁੰਦਾ ਹੈ, ਉਹਦੇ ਨਾਲ ਹੀ ਵਰਕਿੰਗ ਕਰਦਾ ਹੈ, ਜੜ੍ਹਾਂ ਤੋਂ ਪੱਤਿਆਂ ਤੱਕ ਤੇ ਪੱਤਿਆਂ ਤੋਂ ਜੜ੍ਹਾਂ ਤੱਕ, ਜਿਸ ਕਰਕੇ ਕਾਫੀ ਵਧੀਆ ਇਹਦਾ ਰਿਜ਼ਲਟ ਮਿਲਦਾ ਹੈ। ਇਸ ਦੇ ਨਾਲ 2 ml ਪਰ ਲੀਟਰ ਦੇ ਹਿਸਾਬ ਨਾਲ ਹਿਊਮਿਕ ਐਸਿਡ ਨੂੰ ਵੀ ਡਰਿੰਚ ਕਰ ਰਹੇ ਹਾਂ। ਇਹ ਪਲਾਂਟ ਨੂੰ ਹਾਈ ਟੈਂਪਰੇਚਰ ਤੋਂ ਸਟ੍ਰੈਸ ਫ੍ਰੀ ਕਰਦਾ ਹੈ, ਟੌਕਸਿਸਿਟੀ ਨੂੰ ਘਟਾਉਂਦਾ ਹੈ ਤੇ ਜਿਹੜਾ ਉਹਦਾ ਪਲਾਂਟ ਦਾ ਨਿਊਟ੍ਰੀਐਂਟ ਅਪਟੇਕ ਕਰਨ ਦੀ ਸਮਰੱਥਾ ਹੁੰਦੀ ਹੈ, ਉਹਨੂੰ ਵਧਾਉਂਦਾ ਹੈ। Thank you.